ਬਿੱਟੂ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ
ਕਾਲੀਆ ਜੀ ਦੇ ਘਰ ਤੋਂ ਕੁਛ ਦੂਰੀ ਤੇ ਥਾਣਾ ਡਿਵੀਜ਼ਨ ਨੰਬਰ 3 ਪੈਂਦੀ ਹੈ, ਉਸ ਦੇ ਬਾਵਜੂਦ ਵੀ ਜਿਹੜਾ ਇਸ ਤਰ੍ਹਾਂ ਦਾ
उनसे बात करेंगे और जानेंगे कि आखिर वो उन्होंने बात भी करी है, क्या बात हुई है और आगे इसमें केंद्र सरकार क्या भूमिका निभाने जा रही है।
ਥਾਣੇ ਤਾਂ ਬੰਦ ਕਰ ਦਿੰਦੇ ਆ। ਥਾਣੇ ਤਾਂ ਪੁਲਿਸ ਦੇ ਆਪ ਦੀਆਂ ਇਨਸਟਰਕਸ਼ਨਸ ਨੇ ਵੀ 9 ਵਜੇ ਤੋਂ ਪਹਿਲਾਂ ਪਹਿਲਾਂ ਪੁਲਿਸ ਸਟੇਸ਼ਨ ਬੰਦ ਕਰ ਦਿਓ। ਇਸ ਕਰਕੇ ਉਹ ਤਾਂ ਆਪ ਅੰਦਰ ਵੜ ਜਾਂਦੇ, ਉਹਨਾਂ ਨੇ ਕੀ ਰਾਖੀ ਕਰਨੀ ਹੈ?
Punjab
ਜੇ Punjab ਦਾ ਸੀਨੀਅਰ ਲੀਡਰ, ਏਡੇ ਵੱਡੇ ਲੋਕ ਜਿਹੜੇ ਸੁਰੱਖਿਅਤ ਨਹੀਂ ਹੈ, ਤੇ ਆਮ ਲੋਕਾਂ ਦਾ ਕੀ ਹਾਲ ਹੋਏਗਾ?
ਟੈਕ ਪੀਸੀਆਰਸ ਦਿੱਤੀ ਗਈਆਂ ਨੇ Punjab ਗਵਰਨਮੈਂਟ ਨੂੰ, ਪੁਲਿਸ ਨੂੰ, ਕਿੱਥੇ ਗਈਆਂ ਸਰ, ਕਿੱਥੇ ਗਏ?
ਦੇਖੋ, ਜਿੰਨੀ ਹਾਈਐਸਟ ਨੰਬਰ ਪੁਲਿਸ ਦੇ ਆਪਣੇ ਕੋਲ ਨੇ, ਚੱਪੇ ਚੱਪੇ ਤੇ ਤੋਰੇ ਪੁਲਿਸ ਆ, ਹਰ ਜਗ੍ਹਾ ਹਰ ਚੀਜ਼ ਆਪਣੇ ਕੋਲ ਆ, ਤੇ ਫਿਰ ਵੀ ਇਹ ਗੱਲ ਹੋਣੀ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਅਸੀਂ ਬੜੇ ਲੈਵਲ ਤੇ ਕਿਤੇ ਨਾ ਕਿਤੇ ਇਸ 'ਚ ਫੇਲ ਹੋਏ ਆ। ਉਹ ਫੇਲ ਪੁਲਿਸ ਵੱਲੋਂ ਨਹੀਂਗਾ, ਉਹ ਫੇਲੀਅਰ ਜਿਹੜਾ ਇਹ ਗਰੁੱਪਿਜ਼ਮ ਆ ਨਾ, ਦਿੱਲੀ ਵਾਲੇ Punjab ਵਰਸਸ ਉਹ ਗਰੁੱਪ ਬਣ ਗਿਆ ਜਿਹੜਾ, ਉਹਦੇ ਕਰਕੇ ਹੋ ਰਿਹਾ।
हम इस वक्त जलंधर
ਜਿਹੜਾ ਆਹ ਜਿਹੜਾ ਕੋਈ ਆਇਆ ਬੈਠਾ ਏ ਉਰਿਓਂ ਦਿੱਲੀ ਤੋਂ, ਉਹਦਾ ਮੈਂ ਨਾਮ ਭੁੱਲ ਜਾ, ਵਿਭਵ,
ਬਿੱਟੂ ਸਾਹਿਬ, ਤੁਸੀਂ ਇੱਕ ਗੱਲ ਕਹੀ।
में हैं जहां Manoranjan Kalia के घर पर ग्रेनेड अटैक हुआ है, उसके बाद से हुआ है।
ਉਹ ਸਭ ਤੋਂ ਵੱਡਾ ਦੋਸ਼ੀ ਉਹ ਆ ਇਹਦੇ ਵਿੱਚ, ਜਿਹਨੇ ਇੱਕ ਗਰੁੱਪ ਕ੍ਰੀਏਟ ਕੀਤੇ ਹੋਏ ਆ। ਕੁਝ ਪੁਲਿਸ ਉਹਦੇ ਇਸ਼ਾਰੇ ਤੇ ਚੱਲਦੇ ਆ, ਕੁਝ ਭਗਵੰਤ ਮਾਨ ਦੇ ਇਸ਼ਾਰੇ ਤੇ ਚੱਲਦੇ ਆ।
तमाम नेता उनसे मिलने, उनके परिवार से मुलाकात करने यहाँ पर पहुंचे।
ਉਹ ਡਬਲਿੰਗ ਟ੍ਰਿਪਲਿੰਗ ਹੋ ਰਹੀ ਆ, ਕਿਤੇ ਨਾ ਕਿਤੇ ਉਹ ਲੁੱਟਮਾਰ ਹੋ ਰਹੀ ਆ, ਜਿਹਦੇ ਵਿੱਚੋਂ ਇਹ
हम ठीक उनके घर के सामने खड़े और Ravneet bittu
ਸਰ,
ਕੰਮ ਹੋ ਰਹੇ ਆ।
ਬਿੱਟੂ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ
ਕਾਲੀਆ ਜੀ ਦੇ ਘਰ ਤੋਂ ਕੁਛ ਦੂਰੀ ਤੇ ਥਾਣਾ ਡਿਵੀਜ਼ਨ ਨੰਬਰ 3 ਪੈਂਦੀ ਹੈ, ਉਸ ਦੇ ਬਾਵਜੂਦ ਵੀ ਜਿਹੜਾ ਇਸ ਤਰ੍ਹਾਂ ਦਾ
उनसे बात करेंगे और जानेंगे कि आखिर वो उन्होंने बात भी करी है, क्या बात हुई है और आगे इसमें केंद्र सरकार क्या भूमिका निभाने जा रही है।
ਥਾਣੇ ਤਾਂ ਬੰਦ ਕਰ ਦਿੰਦੇ ਆ। ਥਾਣੇ ਤਾਂ ਪੁਲਿਸ ਦੇ ਆਪ ਦੀਆਂ ਇਨਸਟਰਕਸ਼ਨਸ ਨੇ ਵੀ 9 ਵਜੇ ਤੋਂ ਪਹਿਲਾਂ ਪਹਿਲਾਂ ਪੁਲਿਸ ਸਟੇਸ਼ਨ ਬੰਦ ਕਰ ਦਿਓ। ਇਸ ਕਰਕੇ ਉਹ ਤਾਂ ਆਪ ਅੰਦਰ ਵੜ ਜਾਂਦੇ, ਉਹਨਾਂ ਨੇ ਕੀ ਰਾਖੀ ਕਰਨੀ ਆ?
Punjab ਦੇ ਲਾਅ ਐਂਡ ਆਰਡਰ ਕਿਸ ਤਰ੍ਹਾਂ ਦੇਖਦੇ ਹੋ? ਕਦੀ ਥਾਣਿਆਂ ਦੇ ਉੱਤੇ ਅਟੈਕ ਹੁੰਦੇ ਨੇ, ਫਿਰ ਸਾਬਕਾ ਮੰਤਰੀ ਜਿਹੜੇ ਨੇ Manoranjan Kalia ਜੀ,
जो Manoranjan Kalia है उनके संपर्क में भी हुए थे और
ਨਹੀਂ, ਬਿਲਕੁਲ ਫੇਲ ਹੋ ਚੁੱਕੇ,
ਉਹਨਾਂ ਤੇ।
निशाना साधा है
ਬਿਲਕੁਲ ਬਿਲਕੁਲ।
ਬਿੱਟੂ ਸਾਹਿਬ, ਤੁਸੀਂ ਗੱਲ ਆਖੀ ਹੈ,
राज्य सरकार पर भी और कहा है कि अगर
ਜਦੋਂ ਇੱਕ ਐਡਾ ਸੀਨੀਅਰ ਲੀਡਰ ਨਹੀਂ, ਆਮ ਆਦਮੀ ਕਿੱਥੋਂ ਸੁਰੱਖਿਅਤ ਹੋਊਗਾ?
ਤੁਸੀਂ ਗੱਲ ਆਖੀ ਹੈ ਕਿ ਹਿੰਦੂ ਲੀਡਰ ਦੇ ਉੱਤੇ ਹਮਲਾ ਹੋਇਆ ਆ, ਇਹ ਗੱਲ ਕਿਸੇ ਵੱਖਰੇ ਪਾਸੇ ਜਾਂਦੀ ਨਜ਼ਰ ਆ ਰਹੀ ਹੈ ਹਿੰਦੂ ਲੀਡਰ ਕਹਿ ਕੇ।
जब बड़े नेता सुरक्षित नहीं हैं तो फिर आम लोग हैं उनकी सुरक्षा कैसे इंश्योर की जाएगी।
ਮੈਂ ਬਿਲਕੁਲ ਇਹ ਕਹਿ ਰਿਹਾ ਵੀ ਸਿਰਫ ਵੱਡਾ ਹਿੰਦੂ ਲੀਡਰ ਟਾਰਗੇਟ ਕਰਕੇ ਇਹ ਦੁਸ਼ਮਣਾਂ ਨੇ ਇਹ ਕਿਤੇ ਨਾ ਕਿਤੇ ਆਪਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਜਿਹਤੋਂ ਬਹੁਤ ਆਪਾਂ ਨੂੰ ਸਾਵਧਾਨ ਰਹਿਣ ਦੀ ਲੋੜ ਆ ਵੀ ਇਹ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ।
Manoranjan Kalia के घर बड़े तमाम नेताओं का जो तांता है वो लगा हुआ है, लगातार लोग उनसे मिलने के लिए पहुंचे हैं और Ravneet bittu भी यहाँ पर पहुंचे केंद्रीय मंत्री हैं, सुबह से लगातार उनके घर पे हमारे साथ हैं, उनसे बात करेंगे और जानेंगे कि आखिर किस तरीके से वो इस पूरी घटना को देखते हैं।
ਇਹ ਇਸ ਤੋਂ ਮੈਂ ਪਹਿਲਾਂ ਹੀ ਤਾਂ ਹੀ ਇਹ ਗੱਲ ਕਹਿ ਰਿਹਾ ਵੀ ਇਹ ਕਿਤੇ ਨਾ ਕਿਤੇ ਭਾਈਚਾਰੇ ਨੂੰ ਠੇਸ ਪਹੁੰਚਾ ਕੇ ਭਾਈਚਾਰੇ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿੱਟੂ, ਕੇਂਦਰੀ ਰਾਜ ਮੰਤਰੀ Ravneet Singh bittu ਜੀ ਤੋਂ ਨਾਲ ਨਾਲ ਜਿਹੜੇ ਹੈ ਕਿ ਜਲੰਧਰ ਦੇ ਸਾਬਕਾ ਮੈਂਬਰ ਪਾਰਲੀਮੈਂਟ Sushil Kumar Rinku ਜੀ ਵੀ ਇੱਥੇ ਪੁੱਜੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਰਾਤੀ ਘਟਨਾ ਵਾਪਰੀ ਹੈ ਕਾਲੀਆ ਜੀ ਦੇ ਘਰ?
ਦੇਖੋ, ਇਹ ਤਾਂ Punjab ਸਰਕਾਰ ਦਾ ਜਿਹੜਾ ਲਾਅ ਐਂਡ ਆਰਡਰ ਫੇਲਿਅਰ ਹੈ, ਉਹ ਤਾਂ ਨਜ਼ਰ ਆ ਰਿਹਾ ਸਾਹਮਣੇ। ਔਰ ਮੁੱਖ ਮੰਤਰੀ ਸਾਹਿਬ ਜਿਹੜੇ ਹੈ, ਇਹਨੂੰ ਹਰ ਭਾਸ਼ਣ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ Punjab ਦੇ ਵਿੱਚ ਹੈ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਬਿਲਕੁਲ ਠੀਕ ਹੈ। ਮੇਰਾ ਖਿਆਲ ਹੈ ਕਿ ਜਿਸ ਤਰੀਕੇ ਦੇ ਨਾਲ ਉਹ ਪਾਵਰ ਦਾ ਇੰਜੋਏ ਕਰ ਰਹੇ ਹੈ, ਭਗਵੰਤ ਮਾਨ ਸਾਹਿਬ, ਤਾਂ ਉਹਨਾਂ ਨੂੰ ਜਿਹੜੀਆਂ ਥੱਲੜੀਆਂ ਚੀਜ਼ਾਂ ਸ਼ਾਇਦ ਉਹਨਾਂ ਤੱਕ ਪਹੁੰਚ ਨਹੀਂ ਰਹੀਆਂ। ਔਰ ਅੱਜ Punjab ਦੇ ਵਿੱਚ ਜਿਹੜੇ ਹੈ ਐਕਸਟੋਰਸ਼ਨ ਦੇ ਕੇਸ ਹੈ, ਸਨੈਚਿੰਗ ਦੇ ਕੇਸ ਹੈ, ਗੋਲੀਬਾਰੀ ਦੇ ਜਿਹੜੇ ਕੇਸ ਹੈ, ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਆ। ਔਰ ਸਰਕਾਰ ਦਾ ਜਿਹੜਾ ਇਨਫਰਾਸਟ੍ਰਕਚਰ ਹੈ, ਬਿਊਰੋਕਰੈਟਸ ਹੈ, ਉਹਨਾਂ ਨੂੰ ਇਸ ਗੱਲ ਸਮਝ ਨਹੀਂ ਆ ਰਹੀ ਕਿ ਹਾਜ਼ਰੀ ਹੈ ਜਿਹੜੀ ਉਹ ਨੰਬਰ 1 ਕੇਜਰੀਵਾਲ ਸਾਹਿਬ ਅੱਗੇ ਭਰਨੀ ਹੈ ਜਾਂ ਮਾਨ ਸਾਹਿਬ ਵਾਲੇ ਪਾਸੇ ਭੱਜਣੀ ਹੈ। ਮੇਰਾ ਖਿਆਲ ਹੈ ਕਿ ਦੋ ਪਾਵਰ ਪੁਆਇੰਟ ਬਣ ਚੁੱਕੇ ਆ Punjab ਦੇ ਵਿੱਚ, ਜਿਹਦੇ ਕਰਕੇ ਬਿਊਰੋਕ੍ਰੇਸੀ ਹੈ ਸਾਰੀ ਉਲਝਣ ਦੇ ਵਿੱਚ ਹੈ। ਔਰ ਕਿਉਂਕਿ ਕਾਲੀਆ ਸਾਹਿਬ ਦੇ ਘਰ ਤੋਂ ਕਰੀਬ 100 ਮੀਟਰ ਥਾਣਾ ਡਿਵੀਜ਼ਨ ਨੰਬਰ 3, ਔਰ ਬਲਾਸਟ ਤੋਂ ਬਾਅਦ ਥਾਣੇ ਦਾ ਗੇਟ ਖੜਕਾ ਕੇ ਉਹਨਾਂ ਨੂੰ ਕਹਿਣਾ ਪਿਆ ਕਿ ਉੱਠੋ, ਤੁਹਾਡੇ ਬਿਲਕੁਲ ਗੁਆਂਢ ਬਲਾਸਟ ਹੋਇਆ। ਸੋ ਇਦਾਂ ਦੀ ਜਿਹੜੀ ਸਿਕਿਉਰਿਟੀ ਸਿਸਟਮ ਜਿਸ ਤਰੀਕੇ ਦੇ ਨਾਲ ਚੱਲ ਰਿਹਾ ਔਰ ਜਿੱਥੇ Punjab ਹਾਈ ਅਲਰਟ ਤੇ ਹੋਵੇ, ਉਹਦੇ ਵਿੱਚ ਇਦਾਂ ਦੇ ਜਿਹੜੇ ਹਾਲਾਤ ਪੈਦਾ ਹੋਣੇ, ਮੈਂ ਸਮਝਦਾ ਕਿ ਜੇ Punjab ਦਾ ਸੀਨੀਅਰ ਲੀਡਰ, ਏਡੇ ਵੱਡੇ ਲੋਕ ਜਿਹੜੇ ਸੁਰੱਖਿਅਤ ਨਹੀਂ ਹੈ, ਤੇ ਆਮ ਲੋਕਾਂ ਦਾ ਕੀ ਹਾਲ ਹੋਏਗਾ? ਸੋ ਇਹਦੇ ਤੇ Punjab ਦੇ ਲੋਕਾਂ ਨੂੰ ਵਿਚਾਰ ਕਰਨ ਦੀ ਜ਼ਰੂਰਤ ਹੈ।
ਹਾਈਟੈਕ ਗੱਡੀਆਂ ਦਿੱਤੀਆਂ ਗਈਆਂ ਨੇ ਪੀਸੀਆਰ ਨੂੰ, ਉਸ ਦੇ ਬਾਵਜੂਦ ਵੀ ਕਿੱਥੇ ਦਾ ਮਾਹੌਲ ਹੈ? ਕੋਈ ਗਸ਼ਤ ਨਹੀਂ ਹੈ, ਕੋਈ ਰਾਉਂਡ ਨਹੀਂ ਹੈ ਰਾਤ ਨੂੰ।
ਦੇਖੋ, ਗੱਲ ਹੈ ਕਿ ਇੱਕ ਵਰਕ ਕਲਚਰ ਹੈ ਜਿਹੜਾ ਉਹ ਸਰਕਾਰ ਦਾ ਮੁੱਕਿਆ ਹੋਇਆ, ਕੰਮ ਕਰਨ ਦੀ ਜਿਹੜੀ ਕਪੈਸਿਟੀ ਹੈ ਉਹ ਜਿਹੜੀ ਹੈ ਬਿਲਕੁਲ ਖਤਮ ਹੋ ਚੁੱਕੀ ਹੈ। ਸੋ ਇਹ ਸਾਰੇ ਲੋਕ ਹੈ ਜਿਹੜੇ ਸਰਕਾਰੀ ਲੀਡਰ ਹੈ, ਇੰਜੋਏ ਕਰ ਰਹੇ ਹੈ ਔਰ ਉਹਨਾਂ ਦੇ ਨਾਲ ਨਾਲ ਬਿਊਰੋਕਰੈਟਸ ਵੀ ਇੰਜੋਏ ਕਰ ਰਹੇ ਆ।
ਤੋ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਲਾਰੈਂਸ ਬਿਸ਼ਨੋਈ ਗੁੱਟ ਹੋ ਸਕਦਾ ਹੈ ਕਿ ਜਿਹੜਾ ਕਿ Punjab ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਤੇ ਮੈਨੂੰ ਤਾਂ ਇਹ ਪਤਾ ਨਹੀਂ ਕਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਗੱਲ ਕਹੀ ਹੈ, ਸ਼ਾਇਦ ਉਹਨਾਂ ਕੋਲ ਕੋਈ ਪੁਖਤਾ ਸਬੂਤ ਹੋਣਗੇ। ਅਗਰ ਕੋਈ ਇਦਾਂ ਦੀ ਗੱਲ ਹੈਗੀ ਹੈ, ਅਗਰ ਕੋਈ ਕਿਸੇ ਅਥਾਰਟੀ ਨੇ ਇਹ ਗੱਲ ਕਹੀ ਹੈ, ਤਾਂ ਫਿਰ ਉਹਨਾਂ ਨੂੰ ਜਿਹੜੀ ਇਹਦੇ ਤੇ ਕਾਰਵਾਈ ਵੀ ਜ਼ਰੂਰ ਕਰਨੀ ਚਾਹੀਦੀ।
ਤੇ ਓਵਰਆਲ ਇਸ ਟਾਈਮ ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਔਰ ਉਸ ਤੋਂ ਬਾਅਦ ਜਿਹੜਾ ਕਿ ਥਾਣਿਆਂ ਦੇ ਵਿੱਚ ਵੀ ਅਟੈਕਸ ਹੁੰਦੇ ਨੇ। ਫਿਰ ਇਸ ਤਰ੍ਹਾਂ ਬੀਤੀ ਦੇਰ ਰਾਤ Punjab ਦੇ ਸਾਬਕਾ ਮੰਤਰੀ ਦੇ ਘਰ ਔਰ ਭਾਜਪਾ ਦੇ ਸੀਨੀਅਰ ਆਗੂ ਦੇ ਘਰ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ।
ਦੇਖੋ, ਗੱਲ ਹੈ ਕਿ ਇਹ ਤਾਂ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਲੋਕਾਂ ਵੱਲੋਂ ਕਿ ਜਿਨ੍ਹਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਜਿਹੜਾ Punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੇਂਦਰ ਦੀ ਸਰਕਾਰ ਨੇ ਮਜ਼ਬੂਤ ਕੀਤਾ ਹੈ, ਪਿਛਲੇ ਸਮੇਂ ਜੋ ਹਾਲਾਤ ਹੋਏ ਆ ਔਰ ਡਿਬਰੂਗੜ੍ਹ ਦੇ ਵਿੱਚ ਲੋਕਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ, ਤਾਂ ਮੈਂ ਸਮਝਦਾ ਕਿ ਇਸ ਕਰਕੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਤੁਸੀਂ ਹਟ ਜਾਓ, ਪਿੱਛੇ ਹਟ ਜਾਓ, ਸਾਨੂੰ ਦਹਿਸ਼ਤਗਰਦੀ ਕਰਨ ਦਿਓ। ਔਰ ਇਦਾਂ ਦਾ ਜਿਹੜਾ ਹਾਲਾਤ ਹੈ ਇਹ ਅੱਜ Punjab ਦੇ ਵਿੱਚ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸੋ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਦੇਖੋ, ਮੰਗ ਤਾਂ ਇਹੀ ਹੈ ਕਿ ਜਿਹੜੇ ਇਦਾਂ ਦੇ ਜਿਹੜੇ ਅਨਸਰ ਹੈ ਪਿਛਲੇ ਦਿਨੀਂ ਵੀ ਜਿਹੜੀਆਂ ਘਟਨਾਵਾਂ ਹੋਈਆਂ ਟਰਾਂਸਪੇਰੈਂਸੀ ਦੇ ਨਾਲ, ਉਹ ਕੌਣ ਲੋਕ ਸੀਗੇ, ਉਹਨਾਂ ਦਾ ਮੋਟਿਵ ਕੀ ਸੀਗਾ, ਸੋ ਇਹ ਟਰਾਂਸਪੇਰੈਂਸੀ ਦੇ ਨਾਲ Punjab ਦੇ ਲੋਕਾਂ ਦੇ ਸਾਹਮਣੇ ਇਹ ਨਸ਼ਰ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਸਕੇ।
ਸੋ ਸਵੇਰ ਤੋਂ ਹੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਹੈ ਕਿ ਵੱਖ-ਵੱਖ ਜਿਹੜੇ ਆਗੂ ਨੇ ਭਾਜਪਾ ਦੇ ਜਾਂ ਹੋਰ ਜਿਹੜੇ ਸਿਆਸੀ ਆਗੂ ਨੇ, ਲਗਾਤਾਰ ਜਿਹੜਾ ਹੈ ਕਿ Punjab ਦੇ ਲਾਅ ਐਂਡ ਆਰਡਰ ਦੀ ਨਿਖੇਧੀ ਕਰਦੇ ਜਾ ਰਹੇ ਹੈ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ Punjab ਦੇ ਵਿੱਚ ਜਿਹੜਾ ਹੈ ਕਿ ਲਾਅ ਐਂਡ ਆਰਡਰ ਜਿਹੜਾ ਹੈ ਕਿ ਨਾ ਮਾਤਰ ਹੋ ਚੁੱਕਾ ਹੈ, ਪੁਲਿਸ ਦੀ ਕਾਰਗੁਜ਼ਾਰੀ ਬਿਲਕੁਲ ਖਤਮ ਹੋ ਚੁੱਕੀ ਹੈ। 100 ਮੀਟਰ ਦੀ ਦੂਰੀ ਦੇ ਉੱਤੇ ਥਾਣਾ ਹੋਵੇ ਔਰ ਧਮਾਕੇ ਤੋਂ ਬਾਅਦ ਜਾ ਕੇ ਉਹਨਾਂ ਦਾ ਗੇਟ ਖੜਕਾ ਕੇ ਉਹਨਾਂ ਨੂੰ ਬੁਲਾਉਣਾ ਪਵੇ, ਇਸ ਦੀ ਜਿਹੜੀ ਹੈਗੀ ਭਾਜਪਾ ਦੇ ਜਿਹੜੇ ਆਗੂ ਨੇ ਪੁਰਜ਼ੋਰ ਨਿੰਦਾ ਕਰ ਰਹੇ ਨੇ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit WebTV, ਜਲੰਧਰ।